ਹੁਣ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਸੱਤ ਮੈਂਬਰੀ ਕਮੇਟੀ ਬਣੀ। ਮੈਨੂੰ ਨਹੀਂ ਪਤਾ ਕਿ ਦੋ ਮੈਂਬਰ ਕਿਉਂ ਰਿਜ਼ਾਈਨ ਕਰ ਗਏ, ਪਰ ਮੈਨੂੰ ਇੰਨਾ ਪਤਾ ਹੈ ਕਿ ਬਾਕੀ ਜਿਹੜੇ ਪੰਜ ਮੈਂਬਰ ਸੀ, ਉਹਨਾਂ ਨੂੰ ਵੀ ਬਹੁਤ ਪ੍ਰੈਸ਼ਰਾਈਜ਼ ਕੀਤਾ ਗਿਆ ਸੀ ਕਿ ਤੁਸੀਂ ਤਿੱਤਰ ਬਿੱਤਰ ਹੋ ਜਾਓ। ਪਰ ਅੱਜ ਮੈਂ ਉਹਨਾਂ ਪੰਜ ਮੈਂਬਰਾਂ ਦੀ ਤਾਰੀਫ ਕਰਦਾ, ਉਹਨਾਂ ਦੀ ਵਡਿਆਈ ਕਰਦਾ ਕਿ ਉਹ ਡਟੇ ਰਹੇ, ਅੜੇ ਰਹੇ ਔਰ ਇਹਨਾਂ ਨੇ ਹਰ ਸੰਭਵਤਾ ਕੋਸ਼ਿਸ਼ ਕੀਤੀ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜੀ ਆ ਉਹ ਨਾ ਹੋਵੇ। ਲੇਕਿਨ ਅਠਾਰਾਂ ਮਾਰਚ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਕੇ ਪੰਜ ਮੈਂਬਰੀ ਕਮੇਟੀ ਨੇ ਭਰਤੀ ਦਾ ਕਾਰਜ ਜਿਹੜਾ ਉਹ ਪ੍ਰਾਰੰਭ ਕਰ ਦਿੱਤਾ ਪੁਨਰ ਸੁਰਜੀਤੀ ਲਈ। ਅਸੀਂ ਇਹੋ ਚਾਹੁੰਦੇ ਹਾਂ ਕਿ ਉਹ ਸਾਡੀ ਪਾਰਟੀ ਬਣੇ ਜਿਹੜੀ ਸਿਧਾਂਤਾਂ ਪਰੰਪਰਾਵਾਂ ਦੀ ਪਹਿਰੇਦਾਰੀ ਕਰੇ, ਸਿਧਾਂਤਾਂ ਔਰ ਪਰੰਪਰਾਵਾਂ ਦੀ ਪਹਿਰੇਦਾਰੀ ਕਰਨ ਦਾ ਅਹਿਦ ਕਰੇ ਸੰਗਤ ਦੇ ਨਾਲ। ਉਹਦੇ ਲਈ ਅਸੀਂ ਵਚਨਬੱਧ ਹੈ, ਉਹਦੇ ਲਈ ਅਸੀਂ ਯਤਨਸ਼ੀਲ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਚੱਲੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋ ਜਾਣਗੇ, ਹੋਰ ਚਾਰ ਮਹੀਨਿਆਂ ਨੂੰ, ਸਾਲ ਨੂੰ, ਛੇ ਮਹੀਨਿਆਂ ਨੂੰ ਹੋ ਜਾਣ। ਅਸੀਂ ਕੇਵਲ ਪ੍ਰਬੰਧਕ ਨਹੀਂ ਬਦਲਦੇ ਵੀ ਇੱਕ ਸੁਖਬੀਰ ਨੂੰ ਹਟਾਇਆ ਤੇ ਦੂਜਾ ਸੁਖਬੀਰ ਪੈਦਾ ਕਰਕੇ ਤੇ ਉਹਨੂੰ ਅਸੀਂ ਸੌਂਪ ਦਈਏ ਸਾਰਾ ਕੁਝ। ਇਹ ਜੇ ਹੋਣਾ, ਫਿਰ ਘਰੇ ਬੈਠਣਾ ਬਿਹਤਰ ਹੈ। ਅਸੀਂ ਨਿਜ਼ਾਮ ਬਦਲਣਾ, ਸਿਸਟਮ ਬਦਲਣਾ ਹੈ। ਗੁਰਦੁਆਰਾ ਐਕਟ ਉੱਨੀ ਸੌ ਪੱਚੀ ਸੌ ਸਾਲ ਪੁਰਾਣਾ ਹੈ ਔਰ ਭਾਰਤ ਨੇ ਵੀ ਆਪਣੇ ਸੰਵਿਧਾਨ ਦੇ ਵਿੱਚ ਅੱਸੀ ਪਚਾਸੀ ਜਿਹੜੀਆਂ ਉਹ ਸੋਧਾਂ ਕਰਤੀਆਂ, ਲੇਕਿਨ ਗੁਰਦੁਆਰਾ ਐਕਟ ਨੂੰ ਸਮੇਂ ਦਾ ਹਾਣ ਦਾ ਬਣਾਉਣ ਦਾ ਯਤਨ ਹੀ ਨਹੀਂ ਕੀਤਾ ਗਿਆ। ਜਿਹੜਾ ਸਾਡੇ ਨਾਲ ਵਾਅਦਾ ਕਰੇਗਾ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ ਉੱਨੀ ਸੌ ਪੱਚੀ, ਉਹਨੂੰ ਸਮੇਂ ਦਾ ਬਣਾਉਣ ਦਾ ਵਾਅਦਾ ਕਰਦੇ ਹਾਂ ਔਰ ਉਹਨੂੰ ਸਮੇਂ ਦੇ ਹਾਣ ਦਾ ਬਣਾਵਾਂਗੇ, ਅਸੀਂ ਉਹਨੂੰ ਸਪੋਰਟ ਕਰਾਂਗੇ। ਸਮੇਂ ਦਾ ਹਾਣ ਦਾ ਐਕਟ ਬਣਾਉਣਾ ਬੜਾ ਲਾਜ਼ਮੀ ਹੈ। ਬਹੁਤ ਸਾਰੀਆਂ ਅਮੈਂਡਮੈਂਟਸ ਹੋਣੀਆਂ ਜਿਹੜੀਆਂ ਉਹ ਬਹੁਤ ਲਾਜ਼ਮੀ ਹੈ। ਜਿਵੇਂ ਹਰ ਪੰਜ ਸਾਲ ਇਲੈਕਸ਼ਨ ਹੋਣ, ਇਹ ਯਕੀਨੀ ਬਣਾਇਆ ਜਾਣਾ ਚਾਹੀਦਾ। ਜਿਵੇਂ ਵਿਧਾਨ ਸਭਾ ਦੇ ਇਲੈਕਸ਼ਨ ਜਾਂ ਪਾਰਲੀਮੈਂਟ ਦੇ ਇਲੈਕਸ਼ਨ ਡਿਊ ਨਹੀਂ ਹੋ ਸਕਦੇ ਦੋ ਦਿਨ ਵੀ, ਤਾਂ ਐਕਟ ਦੇ ਵਿੱਚ ਇਹ ਵੀ ਤਰਮੀਮ ਹੋਣੀ ਚਾਹੀਦੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹਰ ਪੰਜ ਸਾਲ ਬਾਅਦ ਹੋਣ ਪੱਕੇ, ਔਰ ਜੇ ਕੋਈ ਮੈਂਬਰ ਚੜ੍ਹਾਈ ਕਰ ਜਾਂਦਾ ਤੇ ਜਿਮਨੀ ਚੋਣ ਹੋਵੇ ਉੱਥੇ। ਇਹ ਨਹੀਂ ਹੈ ਹੁਣ ਇੱਕ ਸੌ ਸੱਤਰ ਮੈਂਬਰਾਂ ਦਾ ਹਾਊਸ ਹੈ ਤੇ ਇੱਕ ਸੌ ਵੀਹ ਬਾਈ ਤੁਰੇ ਫਿਰਦੇ ਨੇ, ਕੁਝ ਚੜ੍ਹਾਈ ਕਰ ਗਏ, ਕੁਝ ਵਿਦੇਸ਼ਾਂ 'ਚ ਪੱਕੇ ਤੌਰ ਤੇ ਵਸ ਗਏ, ਕੁਝ ਬਿਮਾਰ ਪਏ।
ਕਈ ਹਲਕਿਆਂ ਦੀ ਨੁਮਾਇੰਦਗੀ ਨਹੀਂ ਹੋ ਪਾ ਰਹੀ SGPC ਦੇ ਹਾਊਸ ਦੇ ਵਿੱਚ। ਤੇ ਇਹ ਵੀ ਸੋਧ ਹੋਣੀ ਚਾਹੀਦੀ ਹੈ ਕਿ ਵਿਦੇਸ਼ੀ ਜੇ ਘੱਟੋ ਘੱਟ ਇੰਡੀਅਨ ਪਾਸਪੋਰਟ ਹੋਲਡਰ ਜਾਂ O C I card ਜਿਨ੍ਹਾਂ ਕੋਲੇ, ਉਹਨਾਂ ਦੀ ਨੁਮਾਇੰਦਗੀ ਜਿਹੜੀ ਹੈ ਉਹ ਬਣਾਈ ਜਾਵੇ ਯਕੀਨੀ। ਭਾਰਤ ਦੇ ਵੱਖਰੇ ਬਾਕੀ ਸੂਬਿਆਂ ਤੋਂ ਵੀ ਨੋਮੀਨੇਸ਼ਨ ਜਿਹੜੇ ਹੈ ਉਹ ਮੈਂਬਰ ਲਏ ਜਾਣ, ਨੋਮੀਨੇਟਡ ਮੈਂਬਰ ਲਏ ਜਾਣ।